ਜਿਮਨੀ ਚੋਣਾਂ ਦਾ ਚੋਣ ਮੈਦਾਨ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ। ਸਾਡੇ ਨਾਲ ਨੇ ਭਾਜਪਾ ਦੇ ਰਾਸ਼ਟਰੀ ਕੌਂਸਲ ਡਾਕਟਰ ਦਿਲਬਾਗ ਰਾਏ। ਸਵਾਗਤ ਹੈ ਜੀ DainikSavera ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭਨੋਟ ਜੀ।
ਕੀ ਕਹੋਗੇ, ਕੀ ਹਾਲਾਤ ਹੈ ਚੱਬੇਵਾਲ ਦੇ BJP ਦੇ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਔਰ ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਚੱਬੇਵਾਲ ਹਲਕੇ ਦੇ ਜਿਮਨੀ ਚੋਣ ਦੇ ਵਿੱਚ ਪੂਰੇ ਆਪਣੇ ਜ਼ੋਰ ਸ਼ੋਰ ਦੇ ਨਾਲ, ਤਨਦੇਹੀ ਦੇ ਨਾਲ, ਤਨ ਮਨ ਤੇ ਧਨ ਨਾਲ ਜਿਹੜੇ ਸਾਡੇ ਵਰਕਰ ਔਰ ਜਿੰਨੇ ਵੀ ਹੈਗੇ ਆ punjab ਦੇ ਇੱਥੇ ਲਾਏ ਗਏ ਨੇ ਉਹ ਅਧਿਕਾਰੀ, ਸਾਰੇ ਦੇ ਸਾਰੇ ਮਿਹਨਤ ਕਰ ਰਹੇ ਨੇ ਔਰ ਪੂਰਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਜ਼ੋਰ ਲੱਗਾ ਹੋਇਆ ਹੈ। ਸਰਦਾਰ ਸੋਹਣ ਸਿੰਘ ਠੰਡਲ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਉਹ ਇੱਥੇ ਆਇਆ BJP ਦੇ ਵਿੱਚ ਔਰ BJP ਦੇ ਲੋਕ ਦੇਖ ਲਓ ਕਿੰਨੇ ਮਹਾਨ ਨੇ, ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਜੁਆਇਨ ਕੀਤਾ ਹੈ, ਪਰ ਫਿਰ ਵੀ ਉਹਨਾਂ ਨੂੰ ਹੱਥਾਂ 'ਤੇ ਚੁੱਕਿਆ ਹੈ। ਔਰ ਸਾਰੇ ਦੇ ਸਾਰਾ ਕੋਈ ਵੀ ਸਾਡਾ ਵਰਕਰ ਜਿਹੜਾ, ਈਵਨ ਮੈਂ ਜਿਹੜਾ ਇੱਕ ਟਿਕਟ ਦਾ ਜਿਹੜਾ ਚਾਹਵਾਨ ਸੀਗਾ ਔਰ ਪਿਛਲੀ ਵਾਰੀ ਲੜਿਆ ਵੀ ਆ, ਵੀ ਮੈਂ ਵੀ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਨਾਲ ਚੱਲ ਰਿਹਾ ਔਰ ਪੂਰਾ ਸਮਰਥਨ ਦੇ ਰਿਹਾ। ਔਰ ਜਿੱਥੇ ਉਹਨਾਂ ਨੂੰ ਕਹਿ ਤਾ ਵੀ ਮੇਰੀ ਲੋੜ ਆ, ਤਨ ਮਨ ਤੇ ਧਨ ਦੇ ਨਾਲ ਮੈਂ ਤੁਹਾਡੇ ਨਾਲ ਹਾਂ। ਤੇ ਮੇਰੀ ਇੱਕ ਖਾਸੀਅਤ ਇਹ ਆ ਵੀ ਜੇ ਕੋਈ ਬੁਲਾਵੇ ਤਾਂ ਮੈਂ ਜਾਂਦਾ ਹੁੰਦਾ। ਮੇਰੀ ਆਦਤ ਮਾੜੀ ਆ ਇਹ ਇੱਕ, ਔਰ ਮੈਨੂੰ ਜਿਹੜਾ ਕੰਮ ਕਹਿਣਗੇ ਮੈਂ ਕਰੂੰਗਾ। ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਜਿੱਦਾਂ ਮੈਨੂੰ ਕਹਿ ਰਹੀ ਮੈਂ ਕਰ ਰਿਹਾ ਔਰ ਚੰਗੀ ਤਰ੍ਹਾਂ ਲੱਗਾ।
ਸਰ, ਤੁਸੀਂ ਡਾਕਟਰ ਸਾਹਿਬ, ਤੁਸੀਂ ਪਹਿਲਾਂ ਤੁਹਾਨੂੰ ਟਿਕਟ ਦਿੱਤੀ ਗਈ ਭਾਜਪਾ ਵੱਲੋਂ, ਤੁਸੀਂ ਟਿਕਟ ਲੜੀ ਵੀ ਹੈ, ਤੇ ਜਦੋਂ ਤੇ ਹੁਣ ਕਿਉਂ ਨਹੀਂ ਤੁਹਾਨੂੰ ਟਿਕਟ ਦਿੱਤੀ ਗਈ?
ਨਹੀਂ, ਮੈਂ ਇਸ ਵਾਰ ਆਪ ਹੀ ਕਿਹਾ ਸੀ ਕਿ ਮੈਂ ਜਿਹੜਾ ਹੈ ਮੈਨੂੰ ਕੋਈ ਡੋਮੈਸਟਿਕ ਪ੍ਰੋਬਲਮਸ ਹੈਗੀਆਂ ਤੇ ਇਕਨੋਮਿਕਲੀ ਵੀ ਜਿਹੜਾ ਹੈਗਾ ਮੇਰਾ ਵਪਾਰ ਜਿਹੜਾ ਬਹੁਤ ਪਿੱਛੇ ਚੱਲ ਗਿਆ ਭਾਵੇਂ ਹਿੰਦੁਸਤਾਨ ਦੀ ਬਹੁਤ ਤਰੱਕੀ ਹੋ ਗਈ, ਪਰ ਮੈਂ ਜਿਹੜਾ ਪਰਸਨਲ ਜਿਹੜਾ ਮੇਰਾ ਵਪਾਰ ਹੈਗਾ ਉਹ ਕਿਉਂਕਿ ਸਾਰੇ ਦਾ ਸਾਰਾ ਹੀ ਸਮਾਂ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਗਿਆ।
ਜੀ। ਜੀ, ਜੀ।
12-13 ਸਾਲ ਮੈਂ ਇੱਧਰ ਹੀ ਲੱਗਾ ਰਿਹਾ। ਆਪਣਾ ਜਿਹੜਾ ਨਿੱਜੀ ਕਾਰੋਬਾਰ ਸੀਗੇ ਉਹ ਜਿਹੜੇ ਡਾਊਨ ਜਾ ਰਹੇ ਸੀ, ਉਹਨਾਂ ਨੂੰ ਹੁਣ ਅਪਲਿਫਟ ਕਰ ਰਿਹਾ ਤੇ ਇਸ ਕਰਕੇ ਮੈਂ ਹੀ ਕਿਹਾ ਸੀ ਵੀ ਇਸ ਵਾਰ ਮੈਂ ਜਿਹੜਾ ਹੈ ਸਕਸ਼ਮ ਨਹੀਂ ਹੈ ਇਲੈਕਸ਼ਨ ਲੜਨ ਦੇ ਵਿੱਚ, ਤੁਸੀਂ ਜਿਹਨੂੰ ਮਰਜ਼ੀ ਟਿਕਟ ਦਿਓ।
ਡਾਕਟਰ ਸਾਹਿਬ, ਤੁਸੀਂ ਜਿਮਨੀ ਚ ਪਹਿਲਾਂ ਤੁਸੀਂ ਚੋਣ ਲੜੀ ਹੈ।
ਹਾਂਜੀ।
ਇਹ ਹੁਣ ਜਿਮਨੀ ਚੋਣ ਹੈ, ਜਿਮਨੀ ਚੋਣ ਦੇ ਵਿੱਚ ਲੱਗਦਾ ਤੁਹਾਨੂੰ ਚੱਬੇਵਾਲ ਹਲਕੇ ਦੇ ਲੋਕ ਹੈ ਜਿਹੜੇ ਕਿ BJP ਦੇ ਹੱਕ ਦੇ ਵਿੱਚ ਆਣਗੇ? ਕਿਉਂਕਿ ਸੋਹਣ ਸਿੰਘ ਠੰਡਲ ਸਾਹਿਬ ਜਿਹੜੇ ਕਿ ਅਕਾਲੀ ਦਲ ਪਾਰਟੀ ਦੇ ਵਿੱਚ ਸਨ ਤੇ ਹੁਣ ਉਹ ਭਾਜਪਾ ਦਾ ਉਹਨਾਂ ਨੇ ਪੱਲਾ ਫੜ ਲਿਆ ਹੈ। ਲੱਗਦਾ ਤੁਹਾਨੂੰ ਕਿ ਚੱਬੇਵਾਲ ਦੇ ਲੋਕ ਭਾਜਪਾ ਦੇ ਹੱਕ ਦੇ ਵਿੱਚ ਹੋਣਗੇ?
ਮੈਂ ਕਿਉਂਕਿ ਜਿਹੜਾ ਕਿਸੇ ਨੂੰ ਰਾਜ ਸੱਤਾ ਦੇਣੀ ਹੈ, ਕਿਸੇ ਨੂੰ MLA ਬਣਾਉਣਾ ਹੈ, ਇਹ ਲੋਕਾਂ ਤੇ ਡਿਪੈਂਡ ਕਰਦਾ।
ਜੀ।
ਇਹ ਜਨ ਜਿਹੜਾ ਹੈਗਾ ਨਾ, ਜਦੋਂ ਨਾਲ ਤੁਰ ਪਵੇ, ਕਿਉਂਕਿ ਜਨ ਜਿਹੜਾ ਹੈ ਉਹ ਹੁਣ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲ ਪਿਆ ਹੈ। ਉਹਨੂੰ ਪਤਾ ਲੱਗ ਗਿਆ ਹੈ ਕਿ ਜੇ ਭਾਰਤੀ ਜਨਤਾ ਪਾਰਟੀ punjab ਦੇ ਵਿੱਚੋਂ ਜਿੱਤਦੀ ਹੈ ਤਾਂ ਹੀ ਸਾਡਾ ਜਿਹੜਾ ਹੈਗਾ ਸਹੀ ਮੁੱਲਾਂਕਣ ਪੈਣਾ, ਤਾਂ ਹੀ ਡਿਵੈਲਪਮੈਂਟ ਹੋਣੀ, ਤਾਂ ਹੀ ਸਾਰਾ ਕੁਛ ਜਿਹੜਾ ਹੋਣਾ ਹੈ। ਕਿਉਂਕਿ punjab ਦੇ ਵਿੱਚ ਦੁਰਦਸ਼ਾ ਹੀ ਬਹੁਤ ਕਰ ਦਿੱਤੀ ਗਈ, ਬਰਬਰਤਾ ਕਰਤੀ ਗਈ ਔਰ ਕਿਸਾਨ ਰੋਲ ਦਿੱਤੇ ਗਏ, ਨਸ਼ਾ ਜਿਹੜਾ ਹੈ ਕਿੱਥੇ ਦੇ ਕਿੱਥੇ ਚੱਲ ਗਿਆ, ਆਹ ਰੇਤ ਮਾਫੀਆ ਕਿੱਥੇ ਦੇ ਕਿੱਥੇ ਚੱਲ ਗਿਆ, ਕਿੰਨਾ ਜਿਹੜੇ ਇੰਨੀ ਕਰਪਸ਼ਨ ਹੋ ਗਈ ਜਿਹੜੀ 20-20 ਟਾਈਮ ਜਿਹੜੀ ਆ ਵੱਧ ਗਈ। ਜਿੱਥੇ ਅੱਗੇ 500 ਨਾਲ ਕੰਮ ਹੁੰਦਾ ਸੀ, ਹੁਣ 50-50 ਹਜ਼ਾਰ ਨਾਲ ਕੰਮ ਹੁੰਦਾ। ਇਹ ਜਿਹੜਾ ਹੈ ਇੱਕ ਜੰਗਲ ਰਾਜ ਜਿਹੜਾ ਕਹਿੰਦੇ ਹੁੰਦੇ ਸੀ ਬਿਹਾਰ ਵਿੱਚ, ਇਹ punjab ਦੇ ਵਿੱਚ ਵੀ ਲਾਗੂ ਹੋ ਗਿਆ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਹੈ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਜਿਹੜੀ ਰਾਜ ਸੱਤਾ ਵਿੱਚ ਹੁੰਦੀ ਹੈ ਸਰਕਾਰ, ਉਹਦੀ ਬਣਦੀ ਹੁੰਦੀ ਹੈ, ਉਹਦਾ ਹੀ ਬੰਦਾ ਜਿੱਤਦਾ ਹੁੰਦਾ।
ਜੀ।
ਪਰ ਚੱਬੇਵਾਲ ਦੇ ਵਿੱਚ ਮੈਨੂੰ ਦੇਖਣ ਨੂੰ ਨਹੀਂ ਲੱਗ ਰਿਹਾ, ਕਿਉਂਕਿ ਜਿਮਨੀ ਚੋਣਾਂ ਦੇ ਵਿੱਚ ਤਾਂ ਜਿਹੜੇ ਹੈਗੇ ਆ ਸਰਕਾਰ ਜਿਹੜੀ ਆ ਵਰਸਰੇ ਤਦਾਦ ਸਰਕਾਰ ਹੁੰਦੀ ਆ, ਪੂਰਾ ਜ਼ੋਰ ਲਾ ਦਿੰਦੀ ਆ।
ਜੀ।
ਪਿਆ ਵੀ ਜੇ ਕਿਸੇ ਨੇ ਕਹਿਤਾ ਸੜਕ ਬਣਾ ਦੇ, ਉਹਨੇ ਸੜਕ ਬਣਾ ਦੇਣੀ, ਜਾਂ ਕਹਿਣਾ ਮੇਰਾ ਟਿਊਬਵੈੱਲ ਨਹੀਂ ਚੱਲਦਾ, ਮੇਰਾ ਟਿਊਬਵੈੱਲ ਲਵਾ ਦਿਓ, ਮੇਰਾ ਫਲਾਨਾ, ਮਤਲਬ ਸਾਰੇ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ ਉਹ ਸਰਕਾਰ ਜਿਹੜੀ ਹੈ ਖੁਦ ਉਸ ਇਲਾਕੇ ਦੇ ਵਿੱਚ ਆ ਕੇ ਕਰਦੀ। ਮੈਨੂੰ ਨਹੀਂ ਦਿਸਦਾ, ਸੜਕਾਂ ਟੁੱਟੀਆਂ ਆ, ਦੇਖੋ ਜਿੱਧਰ ਨੂੰ ਚੱਲ ਜਾਓ ਉੱਧਰ ਬੁਰਾ ਹਾਲ ਆ, ਕੋਈ ਰੋ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕਰ ਰਿਹਾ। ਇੱਦਾਂ ਦੇ ਲੋਕਾਂ ਨੂੰ ਜਿਹੜਾ ਹੈ ਇਹ ਕੋਈ ਰਾਹਤ ਨਹੀਂ ਹੈ ਜਿਹੜੀ ਜਿਮਨੀ ਚੋਣ ਦੇ ਵਿੱਚ ਹੋਣੀ ਚਾਹੀਦੀ ਸੀ, ਡਿਵੈਲਪਮੈਂਟ ਇਸ ਇਲਾਕੇ ਦੀ ਹੋਣੀ ਚਾਹੀਦੀ ਸੀ, ਉਹ ਹੋ ਨਹੀਂ ਰਹੀ। ਗੱਪਾਂ ਮਾਰ ਰਹੇ ਜੀ, ਅਸੀਂ ਬਾਅਦ ਵਿੱਚ ਆਹ ਕਰ ਦਾਂਗੇ, ਬਾਅਦ 'ਚ ਆਹ ਕਰਨਾ, ਬਾਅਦ 'ਚ ਕਿਹੜਾ ਆਉਂਦਾ? ਜਦੋਂ ਇੱਕ ਵਾਰੀ ਇਲੈਕਸ਼ਨ ਦੀਆਂ ਵੋਟਾਂ ਪਾਤੀਆਂ, ਤੁਹਾਡੇ ਕੰਮ ਕਿਸੇ ਦੇ ਨਹੀਂ ਹੋਣੇ।
ਜੀ।
ਔਰ ਜਿਹੜੇ ਹੁਣ ਹੁਣ ਜਿਹੜੇ ਹੈ ਉਹ ਹੋਣੇ ਚਾਹੀਦੇ ਸੀਗੇ ਔਰ ਸਰਕਾਰ ਨੂੰ ਕਰਨੇ ਵੀ ਚਾਹੀਦੇ ਸੀ, ਤਾਂ ਕਿ ਜਿਹੜਾ ਹੈ ਇੱਥੇ ਜਿਹੜਾ ਹੈ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਦਾ ਬੰਦਾ ਜਿਹੜਾ ਉਹ ਜਿੱਤ ਸਕਦਾ। ਪਰ ਮੈਨੂੰ ਨਹੀਂ ਲੱਗਦਾ ਇਸ ਵਾਰ ਜਿਹੜਾ ਹੈ ਮੁਕਾਬਲਾ ਬੜਾ ਸਖਤ ਵਾ। ਤਿੰਨੇ ਪਾਰਟੀਆਂ ਜਿਹੜੀਆਂ ਉਹ ਸਿਰਮੌਰ ਨੇ, ਕਾਂਗਰਸ ਵੀ ਜਿਹੜੀ ਹੈਗੀ ਆ ਉਹ ਵੀ ਆ, ਭਾਰਤੀ ਜਨਤਾ ਪਾਰਟੀ ਪੂਰੇ ਜ਼ੋਰ ਨਾਲ ਲੱਗੀ ਹੋਈ ਆ, ਤੇ ਸਰਦਾਰ ਸੋਹਣ ਸਿੰਘ ਠੰਡਲ ਜੀ ਅਕਾਲੀ ਦਲ ਦੇ ਵਿੱਚੋਂ ਆਏ ਆ, ਉਹ ਵੀ ਜ਼ੋਰ ਲਾ ਰਹੇ ਨੇ ਕਿ ਉਹਨਾਂ ਦੇ ਨਾਲ ਉਹ ਪਾਰਟੀ ਦੇ ਲੋਕ ਚੱਲਣਗੇ। ਤੇ ਮੈਂ ਵੀ ਸਾਰਿਆਂ ਨੂੰ ਕਹਿੰਦਾ ਵੀ ਜਾਓ ਸਾਰੇ ਯਾਰ ਇਕੱਠੇ ਕਰਕੇ ਜ਼ੋਰ ਮਾਰ ਕੇ ਜਿਹੜਾ ਚੱਬੇਵਾਲ ਹਲਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਜਿਹੜਾ ਹੈ ਸਰਦਾਰ ਸੋਹਣ ਸਿੰਘ ਠੰਡਲ, ਉਹਨੂੰ ਜਿਤਾ ਲਈਏ, ਤਾਂ ਇੱਕ ਤਰ੍ਹਾਂ ਦੀ ਠੱਲ ਪੈ ਜਾਊਗੀ। ਇਹ ਜਿਹੜਾ ਨਸ਼ਾ ਹੈਗਾ ਔਰ ਜਿਹੜਾ ਡਰੱਗ, ਜਿੰਨੇ ਵੀ ਮਾਫੀਆ, ਡਰੱਗ ਮਾਫੀਆ ਹੋਵੇ, ਭੂਮੀ ਮਾਫੀਆ ਹੋਵੇ, ਕੋਈ ਮਾਫੀਆ ਹੋਵੇ, ਉਹ ਜਿਹੜਾ ਹੈਗਾ ਉਹਨੂੰ ਠੱਲ ਪੈ ਜਾਊਗੀ ਔਰ ਇਹ ਲੋਕਾਂ ਨੂੰ ਜਿਹੜਾ ਹੈ ਇਨਸਾਫ ਮਿਲੂਗਾ। ਮੈਂ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਕਿ punjab ਦੇ ਲੋਕੋ, ਇਸ ਚੱਬੇਵਾਲ ਹਲਕੇ ਦੀ ਜਿਮਨੀ ਚੋਣ ਦੇ ਵਿੱਚ ਤੁਸੀਂ ਸਾਰੇ ਯੋਗਦਾਨ ਪਾ ਰਹੇ ਹੋ।
ਔਰ ਚੱਬੇਵਾਲ ਹਲਕੇ ਦੇ ਜਿਹੜੇ ਆ ਬਹੁਤ ਹਰਮਨ ਪਿਆਰੇ ਜਿਹੜੇ ਇੱਥੇ ਦੇ ਸਰੋਤਾਗਣ ਵੀ ਨੇ, ਇੱਥੇ ਦੇ ਜਨ ਨੇ, ਕਿਉਂਕਿ ਜਨ ਜਿਹੜਾ ਹੈ ਉਹਦੀ ਆਵਾਜ਼ ਜਿਹੜੀ ਆ ਉਹ ਨਗਾਰੇ ਖੁਦਾ ਹੁੰਦੀ ਆ, ਆਵਾਜ਼ੇ ਖਲਕਤ ਨਗਾਰੇ ਖੁਦਾ। ਇਹ ਜਿਹੜੀ ਹੈ ਉਹ ਲੋਕ ਜਿਹੜੇ ਆ ਉਹ ਆਪ ਦੇਖਣ ਕਿਹਨੂੰ ਵੋਟ ਪਾਣੀ ਆ, ਕਿਹੜਾ ਬੰਦਾ ਵਧੀਆ ਆ, ਤੇ ਉਹਦੇ ਨਾਲ ਜਿਹੜਾ ਹੈ ਇਸ ਇਲਾਕੇ ਨੂੰ ਜਿਹੜਾ ਹੈ ਮਾਣ ਮਿਲੇਗਾ ਔਰ ਮਾਣ ਮਿਲਣ ਦੇ ਨਾਲ ਇਸ ਇਲਾਕੇ ਨੂੰ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਸਭ ਤੋਂ ਪਹਿਲਾਂ ਜਿਹੜੇ BJP ਦੀ ਸਰਕਾਰ ਜਦੋਂ ਆਊਗੀ, ਇਹ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਡੀਆਂ ਇੰਡਸਟਰੀਆਂ ਵੀ ਲੈ ਕੇ ਆਉਣਗੀਆਂ, ਜੋ ਲੋਕਾਂ ਨੇ ਸੋਚਿਆ ਹੀ ਨਹੀਂ ਹੈ ਉਹ ਇਸ ਇਲਾਕੇ ਦੀ ਜਿਹੜੀ ਡਿਵੈਲਪਮੈਂਟ ਕਰਕੇ ਦਿਖਾ ਲਾਂਗੇ।
ਸੋ ਇਹ ਸਨ ਭਾਰਤੀ ਜਨਤਾ ਪਾਰਟੀ ਦੇ ਡਾਕਟਰ ਦਿਲਬਾਗ ਸਿੰਘ ਰਾਏ, ਜਿਨ੍ਹਾਂ ਨੇ ਕਿਹਾ ਕਿ BJP ਨੂੰ ਇਲਾਕੇ ਦੇ ਲੋਕਾਂ ਤੋਂ ਵੋਟ ਮੰਗੀ ਹੈ ਕਿ BJP ਨੂੰ ਵੋਟ ਦਿਓ ਤਾਂ ਕਿ ਇਲਾਕੇ ਦੀ ਡਿਵੈਲਪਮੈਂਟ ਹੋ ਸਕੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋੜ, DainikSavera, ਚੱਬੇਵਾਲ।